Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਹੈ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਅਜੇ ਨਹੀਂ ਕੀਤਾ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਵੀ ਕਰਿਆ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਦੇ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਇਸ ਤੋਂ ਇਲਾਵਾ ਕੋਈ ਵੀ ਟੌਪਿਕ ਅਗਰ ਸਮਝਣਾ ਹੋਵੇ ਜਾਂ ਕੁਝ ਵੀ ਕਹਿਣਾ ਹੋਵੇ, then ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਸੇਜ ਜਿਹੜਾ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ, ਈਮੇਲ ਆਈਡੀ ਵੀ ਦਿੱਤੀ ਹੋਈ ਹੈ ਡਿਸਕ੍ਰਿਪਸ਼ਨ ਬਾਕਸ ਵਿੱਚ ਉੱਥੇ, ਤੇ ਟੈਲੀਗ੍ਰਾਮ ਦੇ ਉੱਤੇ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਇੱਕ ਮੰਥ ਬਾਅਦ ਤੁਹਾਡਾ ਫਿਰ ਤੋਂ ਐਗਜ਼ਾਮ ਹੈ। ਸੋ ਜਿਨ੍ਹਾਂ ਜਿਨ੍ਹਾਂ ਨੇ ਪੇਪਰ ਦੇਣਾ ਹੈ ਤੇ ਬਹੁਤ ਹੀ ਅੱਛੀ ਤਰੀਕੇ ਦੇ ਨਾਲ ਤੁਸੀਂ ਤਿਆਰੀ ਕਰ ਸਕਦੇ ਹੋ 1 ਮੰਥ ਦੇ ਵਿੱਚ, ਤੇ ਓਬਵੀਅਸਲੀ ਮੇਰੀਆਂ ਵੀਡੀਓਜ਼ ਤੇ ਤੁਹਾਨੂੰ ਜਿਹੜੀਆਂ ਹੈਗੀਆਂ ਨੇ ਮਿਲ ਹੀ ਜਾਣਗੀਆਂ। ਸੋ ਅੱਜ ਅਸੀਂ ਜਿਹੜਾ ਟੌਪਿਕ ਕਰਨ ਜਾ ਰਹੇ ਹਾਂ, ਉਹ ਵੀ ਸਾਡੇ ਨਾਟਕ ਦੇ ਨਾਲ ਹੀ ਰਿਲੇਟਡ ਹੈ। ਤੁਹਾਨੂੰ ਮੈਂ ਕਿਹਾ ਸੀ ਕਿ ਨਾਟਕ ਦੇ ਨਾਲ ਰਿਲੇਟਡ ਹਰ ਇੱਕ ਟੌਪਿਕ ਤੁਹਾਡੇ ਨਾਲ ਡਿਸਕਸ ਕਰਾਂਗੀ। ਸੋ ਨਾਟਕ ਦੇ ਬਾਰੇ ਅੱਜ ਅਸੀਂ ਜਿਹੜਾ ਟੌਪਿਕ ਕਲੀਅਰ ਕਰਾਂਗੇ, ਉਹ ਹੈ ਸਾਡੇ ਕੋਲ ਅੰਕ। ਨਾਲ ਦੇ ਨਾਲ ਇਸ ਦੇ ਵਿੱਚ ਅਭਿਨੈ ਜਿਹੜੇ ਨੇ ਕਿੰਨੇ ਪ੍ਰਕਾਰ ਦੇ ਹੁੰਦੇ ਨੇ, ਉਹਨਾਂ ਦੇ ਬਾਰੇ ਵੀ ਅਸੀਂ ਪੜਾਂਗੇ। ਤੇ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਹੈਗਾ ਵਾ ਕਿ ਨਾਟਕ ਨੂੰ ਹਿੱਸਿਆਂ ਵਿੱਚ ਵੰਡਣ ਦੇ ਵਾਸਤੇ ਜੀ ਅੰਕ ਦੀ ਵਰਤੋਂ ਜਿਹੜੀ ਹੈਗੀ ਹੈ ਉਹ ਕੀਤੀ ਜਾਂਦੀ ਹੈ। ਸੋ ਅੰਕ ਮੀਨਸ ਕੀ ਹੁੰਦਾ ਹੈ ਕਿ ਉਹਨੂੰ ਪਾਰਟਸ ਦੇ ਵਿੱਚ ਕੀ ਹੈਗਾ ਵਾ ਡਿਵਾਈਡ ਕਰਨਾ ਨਾਟਕ ਨੂੰ। ਇਸ ਤੋਂ ਇਲਾਵਾ ਕਹਿੰਦੇ ਅੰਕਾਂ ਦੀ ਜਿਹੜੀ ਗਿਣਤੀ ਹੁੰਦੀ ਹੈ ਉਹ ਇੱਕ ਸਮਾਨ ਨਹੀਂ ਹੁੰਦੀ। ਹਰ ਇੱਕ ਤੁਸੀਂ ਅਗਰ ਨਾਟਕ ਦੇ ਵਿੱਚ ਦੇਖੋ ਤਾਂ ਅੰਕ ਜਿਹੜੇ ਹੁੰਦੇ ਨੇ ਇੱਕੋ ਜਿਹੇ ਨਹੀਂ ਰੱਖੇ ਜਾਂਦੇ, ਕਈਆਂ 'ਚ ਘੱਟ ਹੁੰਦੇ ਨੇ, ਕਈਆਂ ਦੇ ਵਿੱਚ ਜ਼ਿਆਦਾ ਹੁੰਦੇ ਨੇ। ਮੁੱਖ ਜਿਹੜੀ ਹੁੰਦੀ ਹੈ ਵੰਡ ਅਗਰ ਦੇਖਿਆ ਜਾਵੇ ਤਾਂ ਅੰਕ ਰਾਹੀਂ ਹੀ ਇੱਥੇ ਕੀਤੀ ਜਾਂਦੀ ਹੈ। ਹੁਣ ਜਿਹੜੀ ਮੇਨ ਵੰਡ ਹੁੰਦੀ ਹੈ ਨਾ ਜਿਹੜੀ ਨਾਟਕ ਦੀ, ਉਹ ਕਿਸ ਦੇ ਵਿੱਚ ਕੀਤੀ ਜਾਂਦੀ ਹੈ? ਸਭ ਤੋਂ ਪਹਿਲਾਂ ਉਹਨੂੰ ਅੰਕਾਂ ਦੇ ਵਿੱਚ ਡਿਵਾਈਡ ਕੀਤਾ ਜਾਂਦਾ ਹੈ ਤੇ ਫਿਰ ਬਾਅਦ ਦੇ ਵਿੱਚ ਜਦੋਂ ਉਸ ਦਾ ਵੀ ਅੱਗੋਂ ਉਪਵੰਡ ਕੀਤੀ ਜਾਂਦੀ ਹੈ ਤਾਂ ਉਹਨੂੰ ਅਸੀਂ ਝਾਕੀਆਂ ਦ੍ਰਿਸ਼ਾਂ ਦੇ ਵਿੱਚ ਦੇਖਦੇ ਹਾਂ। ਹੁਣ ਦੇਖੋ, ਇੱਕ ਨਾਟਕ ਹੈ। ਹੁਣ ਨਾਟਕਕਾਰ ਕੀ ਕਰਦਾ ਹੈ ਕਿ ਉਹਨੂੰ ਪਾਰਟਸ ਦੇ ਵਿੱਚ ਡਿਵਾਈਡ ਕਰ ਲੈਂਦਾ ਹੈ ਕਿ ਮੈਂ ਇਹਨੂੰ ਪੰਜ ਅੰਕ ਦੇ ਵਿੱਚ ਪੂਰਾ ਕਰਾਂਗਾ, ਇਹਨੂੰ ਇੰਨੇ ਦੇ ਵਿੱਚ ਪੂਰਾ ਕਰਾਂਗਾ, ਤੇ ਹਰ ਇੱਕ ਅੰਕ ਦੇ ਵਿੱਚ ਉਹ ਬਾਅਦ 'ਚ ਡਿਸਾਈਡ ਕਰਦਾ ਹੈ ਕਿ ਕਿੰਨੀਆਂ ਝਾਕੀਆਂ ਰੱਖਣੀਆਂ ਨੇ, ਕਿਸ ਤਰੀਕੇ ਨਾਲ ਕਿਹੜੇ ਕਿਹੜੇ ਅਸੀਂ ਇਸ ਦੇ ਵਿੱਚ ਸੀਨ ਰੱਖਣੇ। ਹੁਣ ਅਗਰ ਤੁਸੀਂ ਡਰਾਮੇ ਦੇਖਦੇ ਹੋ ਨਾ, ਤਾਂ ਇੱਕ ਐਪੀਸੋਡ ਆਉਂਦਾ, ਦੋ ਐਪੀਸੋਡ ਆਉਂਦੇ ਨੇ, ਤਾਂ ਉਸ ਦੇ ਵਿੱਚ ਡਿਸਾਈਡ ਕਰਦੇ ਨੇ ਕਿ ਇਹਦੇ ਵਿੱਚ ਕੀ ਦਿਖਾਉਣਾ ਹੈ, ਇਸ ਦੇ ਵਿੱਚ ਕੀ ਦਿਖਾਉਣਾ ਹੈ। ਸੋ ਇਸ ਤਰੀਕੇ ਨਾਲ ਝਾਕੀਆਂ ਦੀ ਜਿਹੜੀ ਹੈਗੀ ਹੈ ਜਾਂ ਦ੍ਰਿਸ਼ ਹੁੰਦੇ ਨੇ, ਉਹ ਉਪਵੰਡ ਵਾਸਤੇ ਜਿਹੜੇ ਯੂਜ਼ ਕੀਤੇ ਜਾਂਦੇ ਹਨ। ਯੂਨਾਨੀ ਜਿਹੜਾ ਨਾਟਕ ਹੈਗਾ ਹੈ, ਉਸ ਦੇ ਵਿੱਚ ਅੰਕ ਦੀ ਥਾਂ ਕੀ ਹੈਗਾ ਸੀ? ਕੋਰਸ ਦੀ ਵਰਤੋਂ ਜ਼ਿਆਦਾਤਰ ਪਹਿਲੋਂ ਕੀਤੀ ਜਾਂਦੀ ਸੀ।
ਤੇ ਅਗਰ ਆਮ ਤੌਰ 'ਤੇ ਦੇਖਿਆ ਜਾਵੇ ਤਾਂ ਪੰਜ ਜਿਹੜੇ ਅੰਕ ਹੁੰਦੇ ਨੇ, ਉਹ ਮੋਸਟਲੀ ਹਰ ਇੱਕ ਦੇ ਵਿੱਚ ਦੇਖੇ ਹੀ ਜਾਂਦੇ ਨੇ ਜਿਹੜੇ ਨਾਟਕ ਹੁੰਦੇ ਨੇ। ਮੀਨਸ ਪੰਜ ਅੰਕ ਦੇ ਵਿੱਚ ਤਾਂ ਵੰਡਿਆ ਹੀ ਹੁੰਦਾ ਹੈ, ਬਟ ਬਾਅਦ ਦੇ ਵਿੱਚ ਕੀ ਹੁੰਦਾ ਹੈ, ਜ਼ਰੂਰੀ ਨਹੀਂ ਹੈ, ਕਿਉਂਕਿ ਕਈ ਨਾਟਕਕਾਰ ਅਜਿਹੇ ਨੇ ਜਿਨ੍ਹਾਂ ਨੇ ਅੰਕਾਂ ਨੂੰ ਡਿਵਾਈਡ ਕੀਤੇ ਬਿਨਾਂ ਵੀ ਨਾਟਕ ਜਿਹੜੇ ਨੇ ਉਹ ਇੱਕੋ ਦੇ ਵਿੱਚ ਹੀ ਖੇਡ ਦਿੱਤੇ ਨੇ। ਹੁਣ ਉਹ ਅਸੀਂ ਅੱਗੇ ਦੇਖਾਂਗੇ। ਆਮ ਤੌਰ 'ਤੇ ਪੰਜ ਦੇ ਵਿੱਚ ਵੰਡਿਆ ਜਾਂਦਾ ਹੈ। ਇਸ ਰਵਾਇਤ ਦਾ ਜਿਹੜਾ ਹੈਗਾ ਸੀ ਆਰੰਭ ਕੀਤਾ ਸੀ ਹੋਰੇਸ ਨੇ। ਨਾਮ ਦੇਖ ਲਓ, ਹੋਰੇਸ ਜਿਹੜੇ ਸੀ, ਅੰਕਾਂ ਦੇ ਵਿੱਚ ਵੰਡਣ ਦੀ ਜਿਹੜੀ ਸ਼ੁਰੂਆਤ ਕੀਤੀ ਸੀ ਉਹ ਇਹਨਾਂ ਵੱਲੋਂ ਸੀ। ਦ੍ਰਿਸ਼ਾਂ ਤੇ ਝਾਕੀਆਂ ਤੇ ਜਿਹੜੀ ਸ਼ੁਰੂਆਤ ਸੀ ਉਹ ਸਿਨੇਮਾ ਦੇ ਪ੍ਰਭਾਵ ਥੱਲੇ ਹੋਈ ਸੀ। ਓਬਵੀਅਸਲੀ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਸੀ ਐਗਜ਼ਾਮਪਲ ਕਿ ਡਰਾਮੇ ਕਿਵੇਂ ਅਸੀਂ ਦੇਖਦੇ ਹਾਂ, ਐਪੀਸੋਡ ਕਿਸ਼ਤਾਂ ਆਉਂਦੀਆਂ ਨੇ, ਤੇ ਇਸੇ ਤਰੀਕੇ ਦੇ ਨਾਲ ਇੱਥੋਂ ਹੀ ਉਹਨਾਂ ਨੇ ਕੀ ਸੀ, ਇਸ ਦੀ ਇੱਕ ਜਿਹੜੀ ਐਗਜ਼ਾਮਪਲ ਲੈ ਕੇ ਇਹਨੂੰ ਨਾਟਕ ਦੇ ਵਿੱਚ ਯੂਜ਼ ਕੀਤਾ ਸੀ। ਪੰਜਾਬੀ ਨਾਟਕ ਜਿਹੜੀ ਵਿਚਲੀ ਅੰਕ ਵੰਡ ਹੁੰਦੀ ਹੈ, ਉਹ ਕੀ ਹੈਗੀ ਸੀ, ਸੰਸਕ੍ਰਿਤ ਤੇ ਅੰਗਰੇਜ਼ੀ 'ਤੇ ਆਧਾਰਿਤ ਹੈ। ਕਿਉਂ ਅੰਗਰੇਜ਼ੀ ਤੇ ਸੰਸਕ੍ਰਿਤ 'ਤੇ ਆਧਾਰਿਤ ਹੈ? ਕਿਉਂਕਿ ਅਸੀਂ ਸ਼ੁਰੂਆਤ ਤੋਂ ਹੀ ਇਹਨਾਂ ਦੇ ਸਹਾਰੇ ਆਪਣੇ ਨਾਟਕ ਜਿਹੜੇ ਉਹ ਲਿਖਦੇ ਆਏ ਹਾਂ। ਮੀਨਸ ਅਗਰ ਦੇਖੋ, ਪ੍ਰਭਾਵ ਅਸੀਂ ਗ੍ਰਹਿਣ ਕੀਤਾ ਹੈਗਾ ਵਾ ਇੱਕ ਯੂਨਾਨੀ ਤੇ ਦੂਸਰਾ ਅਸੀਂ ਪ੍ਰਭਾਵ ਗ੍ਰਹਿਣ ਕੀਤਾ ਹੈਗਾ ਵਾ ਇੱਧਰ ਭਾਰਤੀ ਨਾਟਕ ਦੇ ਵਿੱਚ। ਸੋ ਉਹੀ ਚੀਜ਼ ਆ ਗਈ ਕਿ ਸੰਸਕ੍ਰਿਤ ਤੇ ਨਾਲ ਦੇ ਨਾਲ ਅੰਗਰੇਜ਼ੀ ਦੇ ਜਿਹੜੇ ਹੈਗੇ ਸੀ ਆਧਾਰਿਤ ਹੀ ਅਸੀਂ ਕੀ ਹੈਗਾ ਸੀ ਅੰਕ ਵੰਡ ਕੀਤੀ ਹੋਈ ਹੈ। ਬਾਵਾ ਬਲਵੰਤ ਦਾ ਅਗਰ ਦੇਖਿਆ ਜਾਵੇ ਤਾਂ ਚੰਦਨ ਹਰੀ ਨਾਟਕ ਜਿਹੜਾ ਸੀ ਉਹ 3 ਅੰਕ ਤੇ 25 ਝਾਕੀਆਂ ਦੇ ਵਿੱਚ ਵੰਡਿਆ ਸੀ। 3 ਅੰਕ ਉਹਨਾਂ ਦੇ ਸੀ ਤੇ ਅੱਗੋਂ ਉਹਨੂੰ ਡਿਵਾਈਡ ਕੀਤਾ ਗਿਆ ਸੀ 25 ਝਾਕੀਆਂ ਦੇ ਵਿੱਚ। ਬਟ ਮੈਂ ਇਹ ਵੀ ਕਿਹਾ ਸੀ ਕਿ ਕੁਝ ਅਜਿਹੇ ਹੈਗੇ ਸੀ ਜਿਨ੍ਹਾਂ ਨੇ ਉਹ ਤੋਂ ਬਿਨਾਂ ਹੀ ਖੇਡ ਦਿੱਤਾ ਸੀ। ਸੋ ਅਜੋਕਾ ਜਿਹੜਾ ਨਾਟਕ ਹੈਗਾ ਹੈ, ਕਹਿੰਦੇ ਅੰਕ ਤੋਂ ਬਿਨਾਂ ਹੀ ਲਿਖਿਆ ਜਾ ਸਕਦਾ ਹੈ। ਇਹ ਚੀਜ਼ ਹੁਣ ਪੂਰੀ ਨਹੀਂ ਹੈ ਕਿ ਤੁਸੀਂ ਉਸ ਦੇ ਵਿੱਚ ਹੀ ਹੁਣ ਲਿਖਣਾ ਹੀ ਲਿਖਣਾ ਹੈ। ਤੇ ਆਤਮ ਜੀ ਜਿਹੜੇ ਸੀ, ਉਹਨਾਂ ਨੇ ਮੁੰਗੂ ਕਾਮਰੇਡ ਜਿਹੜਾ ਹੈਗਾ ਸੀ ਉਹਨੂੰ 18 ਦ੍ਰਿਸ਼ਾਂ ਦੇ ਵਿੱਚ ਵਰਤੋਂ ਕਰਕੇ ਖਤਮ ਕੀਤਾ ਸੀ, ਨਾ ਕਿ ਅੰਕਾਂ ਦੇ ਵਿੱਚ ਇਹਨੂੰ ਡਿਵਾਈਡ ਕੀਤਾ ਸੀ। ਸੋ ਇਹ ਹੈਗੇ ਸੀ ਅੰਕ ਵੰਡ ਹੁੰਦੀ ਹੈ। ਜਦੋਂ ਅਸੀਂ ਨਾਟਕ ਦੇਖਦੇ ਹਾਂ, ਉਹਨੂੰ ਪਹਿਲਾਂ ਅੰਕਾਂ ਦੇ ਵਿੱਚ ਡਿਵਾਈਡ ਕਰਦੇ ਹਾਂ ਕਿ ਪੂਰਾ ਜਿਵੇਂ ਇੱਕ ਕਹਿ ਦਿੰਦੇ ਹਾਂ ਕਿ ਇੱਕੋ ਦੇ ਵਿੱਚ ਉਹ ਨਹੀਂ ਦਿਖਾਉਣਾ ਚਾਹੁੰਦਾ, ਤੇ ਇਸ ਤਰੀਕੇ ਨਾਲ ਅੱਗੇ ਅੱਗੇ। ਤੇ ਇਹ ਵੀ ਹੁੰਦਾ ਹੈ ਕਿ ਵੰਡ ਉਦੋਂ ਕੀਤੀ ਜਾਂਦੀ ਹੈ ਕਿ ਜਦੋਂ ਨਾਟਕ ਜ਼ਿਆਦਾ, ਕਹਿ ਸਕਦੇ ਹੋ ਤੁਸੀਂ, ਵੱਡਾ ਵੀ ਹੋਵੇ ਥੋੜ੍ਹਾ, ਤੇ ਉਹਨੂੰ ਉਸ ਦੇ ਵਿੱਚ ਦਿਖਾ ਕੇ ਉਹਦੇ ਵਿੱਚ ਫਿਰ ਡਿਵਾਈਡ ਕਰ ਲੈਂਦੇ ਕਿ ਇਹਦੇ ਵਿੱਚ ਇਹ ਝਾਕੀਆਂ ਜਾਂ ਦ੍ਰਿਸ਼ ਦਿਖਾਏ ਜਾਣੇ ਨੇ ਤੇ ਇਹਦੇ ਵਿੱਚ ਇਹ ਦਿਖਾਏ ਜਾਣੇ ਨੇ। ਇਹ ਵੀ ਜਿਹੜਾ ਹੈਗਾ ਵਾ, ਅਸੀਂ ਜਦੋਂ ਪੜ੍ਹਦੇ ਹਾਂ ਕਾਰਜ ਤੇ ਸੈਕਿੰਡ ਨੰਬਰ ਦੇ ਉੱਤੇ ਅਸੀਂ ਅੰਕ ਜਿਹੜਾ ਹੁੰਦਾ ਹੈ ਉਹ ਮੋਸਟਲੀ ਹੀ ਇਸ ਦੇ ਵਿੱਚ ਇੰਪੋਰਟੈਂਟ ਹੁੰਦਾ ਹੈ ਜਦੋਂ ਅਸੀਂ ਨਾਟਕ ਦੇ ਬਾਰੇ ਪੜ੍ਹਦੇ ਹਾਂ। ਹੁਣ ਆ ਜਾਂਦੇ ਹੈਗੇ ਨੇ ਗੱਲ ਅਭਿਨੈ ਦੇ ਬਾਰੇ। ਅਭਿਨੈ ਜਿਹੜੇ ਹੈਗੇ ਨੇ ਸਾਡੇ ਕੋਲ ਬਹੁਤ ਹੀ ਤਰੀਕੇ ਦੇ ਨੇ। ਅਗਰ ਦੇਖਿਆ ਜਾਵੇ ਤੇ ਜਿਹੜਾ ਸਟੇਜ ਦੇ ਉੱਤੇ ਜੋ ਪਰਫੋਰਮੈਂਸ ਹੋ ਰਹਿੰਦੀ ਆ, ਜੋ ਇੱਕ ਅਭਿਨੈਕਾਰ ਹੁੰਦਾ ਹੈ, ਜੋ ਅਦਾਕਾਰ ਹੁੰਦਾ, ਉਹ ਕਰਦਾ ਪਿਆ ਹੈ, ਉਹ ਕੀ ਕਹਿ ਸਕਦੇ ਅਸੀਂ ਉਸਨੂੰ ਅਭਿਨੈ ਕਹਿੰਦੇ ਹਾਂ। ਅਤੇ ਬਹੁਤ ਸਾਰੀਆਂ ਇਸਦੀਆਂ ਐਗਜ਼ਾਮਪਲ ਨੇ ਅਲੱਗ ਅਲੱਗ ਤਰੀਕੇ ਨਾਲ, ਪਰ ਜਿਹੜੇ ਚਾਰ ਤਰੀਕੇ ਦੇ ਉਹਨਾਂ ਨੇ ਮੇਨ ਦੱਸੇ ਸੀ, ਅਤੇ ਇਸ ਤੋਂ ਬਿਨਾਂ ਵੀ ਅੱਜ ਅਸੀਂ ਕੁਝ ਐਕਸਟਰਾ ਹੋਰ ਪੜਾਂਗੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਆਹਾਰਿਆ ਅਭਿਨੈ ਦੇ ਬਾਰੇ ਪੜਾਂਗੇ। ਆਹਾਰਿਆ ਅਭਿਨੈ ਕੀ ਹੈ? ਇਹ ਮੁੱਖ ਆਧਾਰ ਹੁੰਦਾ ਹੈ ਇੱਕ ਜਿਹੜਾ ਨਾਟਕ ਹੁੰਦਾ ਹੈ। ਪਾਤਰ ਦੇ ਜਿਹੜੇ ਪਹਿਰਾਵੇ ਅਤੇ ਸੱਜਾ ਸਮੱਗਰੀ ਦੇ ਜ਼ਰੀਏ ਦਰਸ਼ਕ ਜਿਹੜੇ ਹੁੰਦੇ ਨੇ, ਉਹਨਾਂ ਨੂੰ, ਪਾਤਰਾਂ ਨੂੰ ਸਵੀਕਾਰ ਕਰਨ ਦੇ ਯੋਗ ਬਣਾਉਣਾ। ਹੁਣ ਫੋਰ ਐਗਜ਼ਾਮਪਲ, ਇੱਕ ਕ੍ਰਿਸ਼ਨ ਦਾ ਇੱਕ ਅਵਤਾਰ ਦਾ ਉਹ ਖੇਡ ਰਹੇ ਨੇ, ਨਾਟਕ ਖੇਡ ਰਹੇ ਨੇ, ਰਾਮਲੀਲਾ ਹੀ ਤੁਸੀਂ ਲੈ ਲਓ, ਅਤੇ ਇੱਕ ਅਸੀਂ ਉਸ ਇਨਸਾਨ ਨੂੰ ਜਿਹੜਾ ਉੱਥੇ ਇੱਕ ਸਟੇਜ ਦੇ ਉੱਤੇ ਹੁੰਦਾ ਹੈ, ਤਾਂ ਉਸਨੂੰ ਅਸੀਂ ਰਾਮ ਕਿਸ ਤਰੀਕੇ ਨਾਲ ਅਸੀਂ ਐਕਸੈਪਟ ਕਰਦੇ ਹਾਂ? ਜਦੋਂ ਉਸਨੇ ਉਸ ਤਰੀਕੇ ਦਾ ਮੇਕਅਪ ਕੀਤਾ ਹੁੰਦਾ, ਉਸ ਤਰੀਕੇ ਦਾ ਉਹ ਕੀ ਹੁੰਦਾ ਵਾ, ਵੇਸ਼ਭੂਸ਼ਾ ਦੇ ਵਿੱਚ ਹੁੰਦਾ, ਤਾਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਰਾਮ ਹੈ, ਅਸੀਂ ਉਸਨੂੰ ਐਕਸੈਪਟ ਕਰਦੇ ਹਾਂ। ਕ੍ਰਿਸ਼ਨ ਵੀ ਇਸੇ ਤਰੀਕੇ ਨਾਲ ਅਸੀਂ ਐਕਸੈਪਟ ਕਰਦੇ ਹਾਂ। ਉਹੀ ਚੀਜ਼ ਆ ਗਈ ਕਿ ਪਾਤਰ ਦੇ ਪਹਿਰਾਵੇ ਅਤੇ ਸੱਜਾ ਸਮੱਗਰੀ ਜਿਸ ਤਰੀਕੇ ਨਾਲ ਉਹਨੇ ਪਹਿਨੀ ਹੁੰਦੀ ਹੈ, ਜਦੋਂ ਅਸੀਂ ਉਸਨੂੰ ਉਸੇ ਰੂਪ ਦੇ ਵਿੱਚ ਦੇਖਦੇ ਹਾਂ ਤਾਂ ਸਾਨੂੰ ਪਤਾ ਲੱਗ ਜਾਂਦਾ ਇਹ ਕਿਸ ਦਾ ਰੋਲ ਅਦਾ ਕਰਦਾ ਪਿਆ। ਹੁਣ ਅਸੀਂ ਆਮ ਨੋਰਮਲ ਕੱਪੜੇ ਪਾ ਕੇ ਜੇਕਰ ਸਟੇਜ ਦੇ ਉੱਤੇ ਖੜ੍ਹ ਜਾਈਏ ਅਤੇ ਅਸੀਂ ਰਾਮ ਦੇ ਜਿਹੜੇ ਲਾਈਨਸ ਬੋਲਣੀਆਂ ਸ਼ੁਰੂ ਕਰ ਦਈਏ, ਤਾਂ ਅਸੀਂ ਕਦੇ ਨਹੀਂ ਸਵੀਕਾਰ ਕਰ ਸਕਦੇ, ਉਹ ਮਨ ਦੇ ਵਿੱਚ ਉਤਰੇਗਾ ਹੀ ਨਹੀਂ। ਸੋ ਆਹਾਰਿਆ ਅਭਿਨੈ ਦੇ ਵਿੱਚ ਇਹ ਚੀਜ਼ ਆਉਂਦੀ ਹੈ, ਅਤੇ ਜਿਵੇਂ ਐਗਜ਼ਾਮਪਲ ਮੈਂ ਦੇ ਦਿੱਤੀ ਹੈ ਇਸ ਦੇ ਵਿੱਚ, ਕ੍ਰਿਸ਼ਨ ਜੀ ਲੈ ਲਓ ਤੁਸੀਂ, ਰਾਮ ਜੀ ਲੈ ਲਓ, ਉਸ ਤਰੀਕੇ ਦਾ ਕਰੈਕਟਰ ਕਰਨ ਵਾਲੇ ਨੂੰ ਉਸ ਤਰੀਕੇ ਦੀ ਵੇਸ਼ਭੂਸ਼ਾ ਅਤੇ ਪਹਿਰਾਵਾ ਪਾਉਣਾ ਜ਼ਰੂਰੀ ਹੁੰਦਾ, ਤਾਂ ਹੀ ਅਸੀਂ ਉਸਨੂੰ ਉਸ ਪਰਸਨ ਦੇ ਵਿੱਚ ਮੰਨ ਸਕਦੇ ਹਾਂ। ਭਰਤ ਮੁਨੀ ਨੇ ਇਸ ਅਭਿਨੈ ਦੇ ਗਹਿਣਿਆਂ, ਸ਼ਾਸਤਰਾਂ ਅਤੇ ਨਾਟ ਅਵਸਥਾ ਦੇ ਪ੍ਰਸੰਗ ਦੇ ਵਿੱਚ ਵਿਆਖਿਆ ਕੀਤੀ ਹੈ। ਹੁਣ ਭਰਤ ਮੁਨੀ ਜਿਹੜੇ ਹੈਗੇ ਸੀ, ਉਹਨਾਂ ਨੇ ਕੀ ਕੀਤਾ ਸੀ? ਇਹ ਜਿਹੜਾ ਅਭਿਨੈ ਦੱਸਿਆ ਹੈ, ਇਸ ਦੀ ਉਹਨਾਂ ਨੇ ਵਿਆਖਿਆ ਜਿਹੜੀ ਸੀ ਇਸ ਤਰੀਕੇ ਨਾਲ ਦੱਸੀ ਹੈ ਕਿ ਗਹਿਣੇ ਕਿਸ ਤਰੀਕੇ ਨਾਲ ਇੱਕ ਪਰਸਨ ਜਿਹੜਾ ਹੈਗਾ ਵਾ, ਉਸਨੂੰ, ਇੱਕ ਪਾਤਰ ਨੂੰ, ਅਸੀਂ ਉਸਨੂੰ ਇੱਕ ਅਭਿਨੈਕਾਰ ਮੰਨਣ ਯੋਗ ਬਣਾਉਂਦੇ ਹਾਂ। ਇਸ ਤੋਂ ਇਲਾਵਾ ਉਹਨੇ ਜਿਹੜੇ ਸ਼ਸਤਰ ਗ੍ਰਹਿਣ ਕੀਤੇ ਹੁੰਦੇ ਨੇ, ਇਸ ਤੋਂ ਇਲਾਵਾ ਉਹਨਾਂ ਨੇ ਜਿਹੜੀਆਂ ਵਸਤੂਆਂ ਫੜੀਆਂ ਹੁੰਦੀਆਂ, ਪਾਈਆਂ ਹੁੰਦੀਆਂ ਨੇ ਇਹ। ਸੋ ਉਹਨਾਂ ਨੇ ਬਹੁਤ ਹੀ ਲੰਬੀ ਚੌੜੀ ਇਸ ਦੀ ਜਿਹੜੀ ਕੀ ਹੈ ਵਿਆਖਿਆ ਕੀਤੀ ਹੈ ਨਾਟ ਸ਼ਾਸਤਰ ਦੇ ਵਿੱਚ। ਰੰਗਮੰਚ ਦੀ ਜਿਵੇਂ ਹੁਣ ਸਜਾਵਟ ਹੈ, ਯੋਜਨਾ ਹੈ, ਪੋਸ਼ਾਕ ਅਤੇ ਗਹਿਣੇ ਇਸ ਵਿੱਚ ਵੀ ਆ ਜਾਂਦੇ ਨੇ, ਇਹੋ ਚੀਜ਼ਾਂ ਨਹੀਂ ਆਉਂਦੀਆਂ। ਆਹਾਰਿਆ ਅਭਿਨੈ ਦੇ ਵਿੱਚ ਅਗਰ ਦੇਖਿਆ ਜਾਵੇ, ਯਾਦ ਰੱਖਿਓ, ਸਜਾਵਟ ਵੀ ਆਉਂਦੀ ਹੈ ਰੰਗਮੰਚ ਦੀ, ਇਸ ਤੋਂ ਇਲਾਵਾ ਯੋਜਨਾ ਵੀ ਆਉਂਦੀ ਹੈ, ਪੋਸ਼ਾਕ ਵੀ ਆਉਂਦੀ ਹੈ ਅਤੇ ਗਹਿਣੇ ਵੀ ਆਉਂਦੇ ਹੈ। ਗਹਿਣੇ ਅਤੇ ਪੋਸ਼ਾਕ ਚਲੋ ਅਸੀਂ ਪਿੱਛੇ ਪੜ੍ਹ ਲਏ, ਪਰ ਦੋ ਜਿਹੜੀਆਂ ਚੀਜ਼ਾਂ ਹੋਰ ਉਹਨਾਂ ਨੇ ਦੱਸੀਆਂ ਨੇ, ਉਹ ਵੀ ਇਸ ਦੇ ਵਿੱਚ ਹੀ ਆ ਰਹੀਆਂ ਨੇ। ਨਾਟਕਾਂ ਦੇ ਵਿੱਚ ਦੇਵੀ ਦੇਵਤੇ ਜਿਵੇਂ ਨਾਲ ਦੇ ਨਾਲ ਦਾਨਵ ਹੁੰਦੇ ਨੇ, ਉਹਨਾਂ ਦੀ ਭੂਮਿਕਾ ਅਸੀਂ ਇਸੇ ਦੇ ਵਿੱਚ ਹੀ ਦੇਖਦੇ ਹਾਂ।
ਹੋਰ ਅਗਰ ਕਿਸੇ ਨੂੰ ਦੇਖਿਆ, ਨੋਰਮਲ ਜਿਹੜੇ ਖੇਡੇ ਜਾਂਦੇ ਆ ਨਾ, ਉਹ ਇਸ ਦੇ ਵਿੱਚ ਨਹੀਂ ਆਉਂਦੇ ਨਾਟਕ। ਇਸ ਦੇ ਵਿੱਚ ਉਹ ਵਾਲੇ ਆਉਂਦੇ ਨੇ ਜਿਨ੍ਹਾਂ ਨੂੰ ਅਸੀਂ ਐਜ਼ ਅ ਜਿਵੇਂ ਨਾਟਕ ਦੇਵੀ ਦੇਵਤਿਆਂ ਬਾਰੇ ਹੋ ਗਏ, ਭਗਵਾਨ ਰਾਮ, ਕ੍ਰਿਸ਼ਨ, ਹੋਰ ਕੋਈ ਜਿਵੇਂ ਇਤਿਹਾਸਿਕ ਤੌਰ 'ਤੇ ਪਾਤਰਾਂ ਨੂੰ ਅਸੀਂ ਜਾਣਦੇ ਹਾਂ ਕਿ ਇਸ ਤਰੀਕੇ ਦੀ ਉਸਦੀ ਜਿਹੜੀ ਵੇਸ਼ਭੂਸ਼ਾ ਹੈ ਅਤੇ ਇਸ ਤਰੀਕੇ ਨਾਲ ਉਹ ਦਿਖਦੇ ਨੇ। ਅੱਗੇ ਆਉਂਦੇ ਹੈਗੇ ਨੇ ਸਾਡੇ ਕੋਲ ਅੰਗਿਕ ਅਭਿਨੈ। ਅੰਗਿਕ ਅਭਿਨੈ ਕੀ ਹੁੰਦਾ ਹੈ? ਜਿਸ ਦੇ ਵਿੱਚ ਸਰੀਰ ਦੇ ਅੰਗ ਕੰਮ ਕਰਦੇ ਨੇ ਅਭਿਨੈ ਦੇ ਵਿੱਚ, ਅਤੇ ਇਹ ਜਿਹੜਾ ਹੁੰਦਾ ਹੈ ਅਭਿਨੈ, ਇਹ ਸਰੀਰਕ ਅੰਗਾਂ ਦੀ ਸਹਾਇਤਾ ਦੇ ਨਾਲ ਕੀਤਾ ਜਾਂਦਾ ਹੈ। ਮੋਸਟਲੀ ਇਸ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ 6 ਅੰਗ ਸ਼ਾਮਿਲ ਹੁੰਦੇ ਨੇ, ਜਿਸ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਸਿਰ, ਹੱਥ ਹੁੰਦੇ ਨੇ, ਛਾਤੀ ਹੁੰਦੀ ਹੈ, ਕਮਰ ਹੈ ਦੋਵੇਂ ਪਾਸੇ ਅਤੇ ਪੈਰ। ਇਹ ਇਸ ਦੇ ਵਿੱਚ ਜਿਹੜਾ ਹੈਗਾ ਵਾ ਅਸੀਂ ਯੂਜ਼ ਕਰਦੇ ਹਾਂ, 6 ਜਿਹੜੇ ਮੇਨ ਹੁੰਦੇ ਨੇ। ਬਾਕੀ ਜਿਹੜੇ ਹੁੰਦੇ ਨੇ ਇਸ ਦੇ ਵਿੱਚ ਅਸੀਂ ਉਹਨੂੰ ਉਪਾਂਗ ਦੇ ਤੌਰ 'ਤੇ ਸ਼ਾਮਿਲ ਕਰਦੇ ਹਾਂ, ਜਿਵੇਂ ਐਕਸਟਰਾ ਦੇ ਤੌਰ ਦੇ ਉੱਤੇ। ਭਾਵਾਂ ਨੂੰ ਅੰਗਾਂ ਦੀ ਸਹਾਇਤਾ ਦੇ ਨਾਲ ਪੇਸ਼ ਕਰਨਾ। ਹੁਣ ਜਿਹੜੇ ਭਾਵ ਹੁੰਦੇ ਨੇ ਉਸ ਨੂੰ ਅਸੀਂ ਅੰਗਾਂ ਦੀ ਸਹਾਇਤਾ ਦੇ ਨਾਲ ਜਿਹੜਾ ਸਾਹਮਣੇ ਲੈ ਕੇ ਆਉਂਦੇ ਹਾਂ। ਸਿਰ ਦੇ ਅਭਿਨੈ ਦੀ ਅਗਰ ਦੇਖਿਆ ਜਾਵੇ ਤਾਂ 13 ਮੁਦਰਾਵਾਂ ਦੱਸੀਆਂ ਨੇ ਕਿ ਜਿਵੇਂ ਸਿਰ ਇੱਧਰ ਕਰਨਾ ਜਾਂ ਹਿਲਾਉਣਾ ਜਾਂ ਮੋਢੇ ਝਟਕਾਉਣੇ, ਇਸ ਤਰੀਕੇ ਨਾਲ ਪੈਰਾਂ ਦੀ ਹਰਕਤਾਂ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਇਹ ਇੱਕ ਇਸ ਤਰੀਕੇ ਦੇ ਅਭਿਨੈ ਦੇ ਵਿੱਚ ਯੂਜ਼ ਕੀਤੇ ਜਾਂਦੇ ਨੇ। ਅਗਰ ਇਸਤਰੀ ਦੀ ਦੇਖਿਆ ਜਾਵੇ ਤਾਂ ਉਹਨਾਂ ਦੀਆਂ ਵਿਸ਼ੇਸ਼ ਅਦਾਵਾਂ ਜਿਹੜੀਆਂ ਨੇ ਉਹ ਇਸ ਅਭਿਨੈ ਦੇ ਵਿੱਚ ਗਿਣੀਆਂ ਜਾਂਦੀਆਂ ਨੇ। ਅਤੇ ਅਗਰ ਦੇਖਿਆ ਜਾਵੇ ਤਾਂ ਇਸ ਦੇ ਵਿੱਚ ਉਹਨਾਂ ਦਾ 9 ਭਾਗਾਂ ਦੇ ਵਿੱਚ ਵਰਗੀਕਰਨ ਕੀਤਾ। ਮੈਂ ਇਹਨੂੰ ਜ਼ਿਆਦਾ ਲੰਬਾ ਨਹੀਂ ਕੀਤਾ, ਮੇਨ ਮੇਨ ਚੀਜ਼ਾਂ ਹੀ ਲਿਖੀਆਂ ਨੇ, ਕਿਉਂਕਿ ਬਹੁਤ ਲੰਬਾ ਇਸ ਦੇ ਵਿੱਚ ਦੱਸ ਦਿੱਤਾ ਹੈ ਕਿ ਅਗਰ ਇਹ ਮੁਦਰਾ ਹੋਵੇਗੀ ਤਾਂ ਕਿਸ ਤਰੀਕੇ ਨਾਲ ਦਿਖਾਇਆ ਜਾਵੇਗਾ, ਅਗਰ ਇਹ ਮੁਦਰਾ ਹੈ। ਸੋ ਉਹ ਚੀਜ਼ ਮੈਂ ਸਾਈਡ 'ਤੇ ਕਰਤੀ ਹੈ, ਜੋ ਮੇਨ ਮੇਨ ਸੀ ਉਹ ਚੁੱਕ ਕੇ ਤੁਹਾਨੂੰ ਦੱਸਿਆ ਹੈ। ਅਤੇ ਭਰਤ ਮੁਨੀ ਦੀ ਨਜ਼ਰ ਦੇ ਵਿੱਚ ਉਹਨਾਂ ਨੇ ਜਿਹੜੀ ਨਜ਼ਰ ਹੁੰਦੀ ਹੈ ਨਾ ਕਿ ਕਿਵੇਂ ਅਸੀਂ ਕਿਸੇ ਨੂੰ ਦੇਖਦੇ ਹਾਂ, ਉਸ ਦੀ ਉਹਨਾਂ ਨੇ ਇਸ ਦੇ ਵਿੱਚ 36 ਕਿਸਮਾਂ ਦੱਸੀਆਂ ਨੇ ਕਿ ਇਸ ਤਰੀਕੇ ਨਾਲ ਜਦੋਂ ਦੇਖਦੇ ਹਾਂ ਤਾਂ ਇਸ ਦਾ ਮਤਲਬ ਇਹ ਹੁੰਦਾ ਹੈ। ਸੋ ਇਹ ਚੀਜ਼ਾਂ ਆਉਂਦੀਆਂ ਨੇ ਜਦੋਂ ਸਰੀਰ ਦੇ ਅੰਗ ਕੰਮ ਕਰਦੇ ਨੇ ਇਸ ਤਰੀਕੇ ਦੇ ਅਭਿਨੈ ਦੇ ਵਿੱਚ, ਤਾਂ ਉਹਨੂੰ ਅਸੀਂ ਅੰਗਿਕ ਅਭਿਨੈ ਕਹਿੰਦੇ ਹਾਂ। ਨੈਕਸਟ ਆਉਂਦਾ ਹੈਗਾ ਵਾ ਸਰੀਰਕ ਅਭਿਨੈ। ਹੁਣ ਤੁਸੀਂ ਕਹਿਣਾ ਅੰਗਿਕ ਅਤੇ ਸਰੀਰਕ ਇੱਕੋ ਜਿਹਾ ਹੀ ਹੋਏਗਾ? ਨਹੀਂ, ਅੰਗਿਕ ਅਤੇ ਸਰੀਰਕ ਜਿਹੜਾ ਹੈ ਉਹ ਅਲੱਗ-ਅਲੱਗ ਤਰੀਕੇ ਦੇ ਨਾਲ ਹੁੰਦਾ ਹੈ। ਇਸ ਦੇ ਵਿੱਚ ਸਰੀਰ ਦੇ ਵਿਸ਼ੇਸ਼ ਅੰਗ ਜਿਹੜੇ ਹੁੰਦੇ ਨੇ ਉਹ ਜਦੋਂ ਯੂਜ਼ ਕੀਤੇ ਜਾਂਦੇ, ਕੰਮ ਕਰਦੇ ਨੇ, ਤਾਂ ਉਹਨਾਂ ਦੇ ਦੁਆਰਾ ਜਿਹੜਾ ਅਭਿਨੈ ਹੁੰਦਾ ਹੈ ਉਸ ਦੇ ਵਿੱਚ ਜਾਂਦਾ ਹੈ। ਅਗਰ ਇਸ ਦੇ ਵਿੱਚ ਦੇਖਿਆ ਜਾਏ ਤਾਂ ਪਿੰਜਣੀਆਂ ਆ ਜਾਂਦੇ ਨੇ, ਜੰਘਾਂ ਆ ਜਾਂਦੀਆਂ ਨੇ, ਪੈਰ ਆ ਜਾਂਦੇ ਨੇ, ਅਤੇ ਹੋਰ ਅੰਗ ਜਿਹੜੇ ਹੁੰਦੇ ਨੇ ਉਹ ਇਸ ਦੇ ਵਿੱਚ ਯੂਜ਼ ਕੀਤੇ ਜਾਂਦੇ ਨੇ। ਨਾਟ ਸ਼ਾਸਤਰ ਦੇ ਜਿਹੜਾ 10ਵਾਂ ਅਧਿਆਇ ਹੈ ਉਸ ਦੇ ਵਿੱਚ ਇਸ ਦਾ ਬਹੁਤ ਹੀ ਬਰੀਫਲੀ ਤਰੀਕੇ ਦੇ ਨਾਲ ਜ਼ਿਕਰ ਕੀਤਾ ਹੋਇਆ ਹੈ, ਅਤੇ ਜਿਸ ਦੇ ਵਿੱਚ ਜਿੱਥੋਂ ਮੈਂ ਇਹ ਚੀਜ਼ ਲਈ ਹੈ ਇੱਥੇ ਨੋਟਸ ਬਣਾਏ ਨੇ, ਉਸ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਲੰਬਾ ਚੌੜਾ ਦਿੱਤਾ ਸੀ ਤੇ ਮੈਂ ਉਸ ਦੇ ਵਿੱਚ ਸਿਰਫ ਇੰਨਾ ਹੀ ਕੱਢ ਕੇ ਲੈ ਕੇ ਆਈ ਹਾਂ। ਇਸ ਤੋਂ ਇਲਾਵਾ ਨੈਕਸਟ ਆ ਜਾਂਦਾ ਹੈਗਾ ਵਾ ਸਾਡੇ ਕੋਲ ਸਮਾਨਿਆ ਅਭਿਨੈ। ਸਮਾਨਿਆ ਜਿਹੜਾ ਹੁੰਦਾ ਹੈ, ਇੱਕ ਕਹਿ ਸਕਦੇ ਹੋ, ਕਹਿੰਦੇ ਸਰੀਰਕ ਅੰਗ, ਮਾਨਸਿਕ ਭਾਵ ਤੇ ਸੰਵਾਦ ਰਾਹੀਂ ਕੀਤਾ ਜਾਣ ਵਾਲਾ ਅਭਿਨੈ। ਮਤਲਬ ਇਸ ਦੇ ਵਿੱਚ ਸਮਾਨਿਆ ਕੀ ਆ ਜਾਂਦਾ? ਨੋਰਮਲ ਅਭਿਨੈ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਜਿਸ ਦੇ ਵਿੱਚ ਸਰੀਰ ਵੀ ਹੁੰਦਾ ਹੈ, ਜਿਸ ਦੇ ਵਿੱਚ ਮਾਨਸਿਕ ਭਾਵ ਵੀ ਤੁਹਾਡੇ ਜੁੜੇ ਹੁੰਦੇ ਨੇ, ਪਲੱਸ ਇਸ ਦੇ ਵਿੱਚ ਵਾਰਤਾਲਾਪ ਵੀ ਹੁੰਦਾ, ਜਿਵੇਂ ਆਮ ਨੋਰਮਲ ਜਿਹੜੇ ਅਸੀਂ ਦੇਖਦੇ ਹਾਂ ਨਾਟਕ, ਉਹ ਵਾਲੇ। ਇਸ ਅਭਿਨੈ ਬਾਰੇ ਵੀ ਕਹਿੰਦੇ ਬਹੁਤ ਜ਼ਿਆਦਾ ਜਿਹੜੇ ਮਤਭੇਦ ਨੇ ਕਿ ਕਿਹੜਾ ਅਭਿਨੈ ਇਹ ਸਮਾਨਿਆ ਅਭਿਨੈ, ਇਸ ਚੀਜ਼ ਨੂੰ ਲੈ ਕੇ ਜ਼ਿਆਦਾਤਰ ਕੀ ਹੈਗੀ ਹੈ, ਇੱਕ ਮਤਭੇਦ ਚੱਲਦਾ ਰਹਿੰਦਾ ਹੈਗਾ ਵਾ। ਪਾਤਰਾਂ ਦੇ ਸੂਖਮ ਭਾਵਾਂ ਦੀ ਜਿਹੜੀ ਅਭਿਵਿਅਕਤੀ ਇਸ ਅਭਿਨੈ ਰਾਹੀਂ ਜਿਹੜੀ ਹੁੰਦੀ ਹੈ ਸਾਕਾਰ ਕੀਤੀ ਜਾਂਦੀ ਹੈ। ਜਿਹੜੇ ਨਿੱਕੇ ਨਿੱਕੇ ਭਾਵ ਦਿਖਾਏ ਜਾਂਦੇ ਨੇ, ਉਹ ਇਸੇ ਜਿਹੜੇ ਹੈਗੇ ਨੇ ਅਭਿਨੈ ਦੇ ਦੁਆਰਾ ਜਿਹੜੇ ਸਾਕਾਰ ਕੀਤੇ ਜਾਂਦੇ ਨੇ। ਇਸ ਤੋਂ ਇਲਾਵਾ ਸਰੀਰ ਉੱਤੇ ਜਿਹੜੀ ਪ੍ਰਤੀਕਿਰਿਆ ਹੁੰਦੀ ਹੈ, ਇਹ ਜਿਹੜੇ ਭਾਵ ਹੁੰਦੇ ਨੇ ਇਹਨਾਂ ਦੇ ਦੁਆਰਾ, ਤੇ ਸਰੀਰ ਕਿਸ ਤਰੀਕੇ ਨਾਲ ਹਰਕਤਾਂ ਕਰਦਾ ਹੈ, ਉਹ ਵੀ ਇਸ ਦੇ ਆਉਂਦੇ ਕਿ ਆਏ ਨਾ ਸਰੀਰਕ ਅੰਗ। ਸੋ ਸਰੀਰਕ ਅੰਗ ਇਸ ਦੇ ਵਿੱਚ ਜਿਵੇਂ ਦੱਸਿਆ ਹੈ ਵਾ, ਸੋ ਕੀ ਗਾਏ ਕਿ ਨਾਲ ਦੇ ਨਾਲ ਇੱਕ ਮਾਨਸਿਕ ਭਾਵ ਪੇਸ਼ ਕੀਤੇ ਜਾਂਦੇ ਨੇ। ਜਦੋਂ ਮਾਨਸਿਕ ਭਾਵਾਂ ਨਾਲ ਹੀ ਸਰੀਰਕ ਅੰਗ ਜਿਹੜੇ ਨੇ ਉਹ ਕੰਮ ਕਰਦੇ ਨੇ ਤੇ ਨਾਲ ਦੇ ਨਾਲ ਪਲੱਸ ਜਿਹੜੀ ਸਾਡੇ ਕੋਲ ਵਾਰਤਾਲਾਪ ਆ ਜਾਂਦੀ ਹੈਗੀ ਹੈ, ਇਹ ਤਿੰਨਾਂ ਦਾ ਮਿਸ਼ਰਣ ਜਿਹੜਾ ਹੈਗਾ ਵਾ ਇਹ ਸਮਾਨਿਆ ਅਭਿਨੈ ਦੇ ਵਿੱਚ ਹੁੰਦਾ, ਜੋ ਕਿ ਅਸੀਂ ਨੋਰਮਲ ਨਾਟਕ ਦੇ ਵਿੱਚ ਦੇਖਦੇ ਹਾਂ। ਇਸ ਤੋਂ ਇਲਾਵਾ ਦੇਖਿਆ ਜਾਵੇ, ਇਸ ਨੂੰ ਅਸੀਂ ਸਾਤਵਿਕ ਵੀ ਕਹਿੰਦੇ ਹਾਂ। ਸਾਤਵਿਕ ਮਤਲਬ ਸਮਾਨਿਆ, ਸਮਾਨਿਆ ਪਲੱਸ ਸਾਤਵਿਕ ਇੱਕੋ ਹੀ ਇਸ ਦੇ ਵਿੱਚ ਗੱਲ ਹੈ, ਮਤਲਬ ਦੋਵੇਂ ਵਰਡ ਜਿਹੜੇ ਹੈਗੇ ਯੂਜ਼ ਕਰ ਸਕਦੇ ਹਾਂ। ਇਸ ਤੋਂ ਇਲਾਵਾ ਸਤਵ ਦਾ ਇੱਥੇ ਅਰਥ ਕੀ ਹੁੰਦਾ ਹੈ? ਮਨ ਹੁੰਦਾ ਹੈ। ਅਭਿਨਵ ਗੁਪਤ ਨੇ ਇਸ ਬਾਰੇ ਵਿਸਤ੍ਰਿਤ ਜਿਹੜੀ ਹੈਗੀ ਸੀ ਸਾਨੂੰ ਜਾਣਕਾਰੀ ਦਿੱਤੀ ਹੈ। ਇਸ ਨੂੰ ਅਸੀਂ ਸਾਤਵਿਕ ਅਭਿਨੈ ਵੀ ਕਹਿ ਸਕਦੇ ਹਾਂ। ਨੈਕਸਟ ਅਸੀਂ ਇਸ ਦੇ ਵਿੱਚ ਦੇਖਦੇ ਹਾਂ ਹਸਤ ਅਭਿਨੈ, ਮਤਲਬ ਹੱਥਾਂ ਦੀ ਮੁਦਰਾਵਾਂ ਰਾਹੀਂ ਕੀਤਾ ਜਾਣ ਵਾਲਾ ਜਿਹੜਾ ਅਭਿਨੈ, ਭਾਵ ਉਹਨਾਂ ਦੇ ਥਰੂ ਅਸੀਂ ਭਾਵਾਂ ਦੀ ਅਭਿਵਿਅਕਤੀ ਜਦੋਂ ਕਰਦੇ ਹਾਂ। ਇਸ ਦੀਆਂ ਤਿੰਨ ਕਿਸਮਾਂ ਦੱਸੀਆਂ ਹੋਈਆਂ ਨੇ। ਇੱਕ ਆ ਜਾਂਦਾ ਅਸੰਯੁਕਤ, ਫਿਰ ਆ ਜਾਂਦਾ ਸੰਯੁਕਤ, ਫਿਰ ਆ ਜਾਂਦਾ ਹੈਗਾ ਵਾ ਸਾਡੇ ਕੋਲ ਨਿਰੁਕਤ। ਤਿੰਨ ਕਿਸਮਾਂ ਦੀਆਂ ਇਸ ਦੇ ਵਿੱਚ ਦੱਸੀਆਂ ਹੋਈਆਂ ਨੇ। ਇਸ ਤੋਂ ਇਲਾਵਾ 64 ਕਿਸਮਾਂ ਨਾਟ ਸ਼ਾਸਤਰ ਦੇ ਵਿੱਚ ਇਸ ਦੇ ਬਾਰੇ ਦੱਸੀਆਂ ਗਈਆਂ ਹਨ। ਇਹਨਾਂ ਦੇ ਅੱਗੇ 64 ਕਿਸਮਾਂ ਦੱਸੀਆਂ ਨੇ। ਹਸਤ, ਹੱਥਾਂ ਦੀਆਂ ਜਿਵੇਂ ਮੁਦਰਾਵਾਂ ਹੁੰਦੀਆਂ ਨੇ, ਕਿਸ ਤਰੀਕੇ ਨਾਲ ਤੁਸੀਂ ਯੂਜ਼ ਕਰਦੇ ਹੋ ਉਹ ਵਾਲਾ, ਤੇ ਅਸੰਯੁਕਤ ਦੀਆਂ 24 ਅੱਗੋਂ ਕਿਸਮਾਂ ਦੱਸੀਆਂ ਨੇ। ਮਾਨਸਿਕ ਭਾਵਾਂ ਨੂੰ ਇਸ ਅਭਿਨੈ ਦੇ ਦੁਆਰਾ ਪ੍ਰਗਟਾਉਣ ਦੀ ਕੀ ਹੈਗੀ ਹੈ? ਮਨਾਹੀ ਹੈ। ਹੱਥਾਂ ਨੂੰ ਥਰੂ ਅਸੀਂ ਕਿਵੇਂ ਮਾਨਸਿਕ ਭਾਵ ਪੇਸ਼ ਕਰ ਸਕਦੇ ਹਾਂ? ਤੇ ਭਰਤ ਮੁਨੀ ਨੇ ਕਿਹਾ ਹੈ ਕਿ ਇਹ ਚੀਜ਼ ਗਲਤ ਹੈ ਤੇ ਇਸ ਕਰਕੇ ਮਨਾਹੀ ਹੀ ਹੈਗੀ ਹੈ ਕਿ ਅਸੀਂ ਮਾਨਸਿਕ ਭਾਵ ਇਸ ਦੇ ਥਰੂ ਪੇਸ਼ ਨਹੀਂ ਕਰ ਸਕਦੇ।
ਨੈਕਸਟ ਆ ਜਾਂਦਾ ਸਾਡੇ ਕੋਲ ਚਰਿੱਤਰ ਅਭਿਨੈ। ਜਦੋਂ ਇੱਕੋ ਚਰਿੱਤਰ ਨੂੰ ਬਾਰ-ਬਾਰ ਕਰਨ ਦੇ ਨਾਲ ਅਭਿਨੇਤਾ ਦੂਜੇ ਅਭਿਨੈ ਕਰਨ ਦੇ ਵਿੱਚ ਕੀ ਹੁੰਦਾ ਵਾ, ਅਸਮਰੱਥ ਹੋ ਜਾਵੇ। ਮਤਲਬ ਇੱਕੋ ਕਰੈਕਟਰ ਨੂੰ ਜਦੋਂ ਬਾਰ-ਬਾਰ ਬਾਰ-ਬਾਰ ਸਟੇਜ ਦੇ ਉੱਤੇ ਨਿਭਾਉਂਦਾ ਹੈ, ਅਗਰ ਵਿਲਨ ਦਾ ਕਰੈਕਟਰ ਲੈ ਲਓ, ਹੁਣ ਤੁਸੀਂ ਫਿਲਮਾਂ ਦੇ ਵਿੱਚ ਵੀ ਦੇਖਦੇ ਹੋ ਕਿ ਜਦੋਂ ਅਸੀਂ ਵਿਲਨ ਦਾ ਕਰੈਕਟਰ ਕੋਈ ਕਰਦਾ ਹੈ ਨਾ, ਤਾਂ ਬਾਰ-ਬਾਰ ਅਸੀਂ ਜਦੋਂ ਉਸਨੂੰ ਦੇਖਦੇ ਹਾਂ, ਜਦੋਂ ਐਜ਼ ਉਹ ਤੋਂ ਅਲੱਗ ਇੱਕ ਪੋਜ਼ੀਟਿਵ ਕਰੈਕਟਰ ਦੇ ਵਿੱਚ ਉਹ ਜਾਂਦਾ ਹੈ ਨਾ, ਤਾਂ ਅਸੀਂ ਉਸਨੂੰ ਐਕਸੈਪਟ ਹੀ ਨਹੀਂ ਕਰ ਪਾਉਂਦੇ ਹਾਂ। ਸਾਨੂੰ ਫੀਲਿੰਗ ਉਹੀ ਆਉਂਦੀ ਹੈ ਕਿ ਅਜੇ ਵੀ ਵੇਖੀ ਕੁਛ ਨਾ ਕੁਛ ਇਹਨੇ ਇਹੋ ਜਿਹਾ ਕਰ ਦੇਣਾ ਜੋ ਇਹਨੂੰ ਵਿਲਨ ਦੇ ਵਿੱਚ ਲੈ ਜਾਏਗਾ। ਇਹੋ ਚੀਜ਼ ਆ ਜਾਂਦੀ ਹੈ ਕਿ ਪਾਤਰ ਜਦੋਂ ਬਾਰ-ਬਾਰ ਇੱਕੋ ਚੀਜ਼ ਨੂੰ ਦੁਹਰਾਉਂਦੇ ਨੇ, ਤਾਂ ਸਟੇਜ ਦੇ ਉੱਤੇ ਜਦੋਂ ਦੂਸਰੀ ਭੂਮਿਕਾ ਨਿਭਾਉਣ ਲੱਗਦੇ ਨੇ, ਤਾਂ ਫਿਰ ਅਸੀਂ ਉਸਨੂੰ ਐਕਸੈਪਟ ਹੀ ਨਹੀਂ ਕਰ ਪਾਉਂਦੇ ਨੇ। ਇੱਥੇ ਐਗਜ਼ਾਮਪਲ ਵੀ ਮੈਂ ਖਲਨਾਇਕ ਦੀ ਦੇ ਦਿੱਤੀ ਹੈ ਕਿ ਜਦੋਂ ਨਾਇਕ ਦਾ ਰੋਲ ਕਰਦਾ ਹੈ ਤਾਂ ਸਾਨੂੰ ਉਹ ਫੀਲਿੰਗ ਹੀ ਨਹੀਂ ਆਉਂਦੀ, ਅਸੀਂ ਉਸਨੂੰ ਐਕਸੈਪਟ ਹੀ ਨਹੀਂ ਕਰ ਪਾਉਂਦੇ ਉਸ ਰੋਲ ਦੇ ਵਿੱਚ। ਇਹ ਹੁੰਦਾ ਚਰਿੱਤਰ ਅਭਿਨੈ। ਹੁਣ ਆ ਜਾਂਦਾ ਚਿੱਤਰ ਅਭਿਨੈ। ਚਿੱਤਰ ਅਭਿਨੈ ਕੀ ਹੈਗਾ ਵਾ? ਆਂਗਿਕ, ਵਾਚਿਕ, ਸਾਤਵਿਕ ਤੇ ਆਹਾਰਿਆ। ਮੋਸਟਲੀ ਅਗਰ ਤੁਹਾਨੂੰ ਕੋਈ ਅਭਿਨੈ ਪੁੱਛ ਵੀ ਲਏ ਨਾ, ਚਾਰ ਤਰੀਕੇ ਦੇ ਤੁਸੀਂ ਅਭਿਨੈ ਉਹਨੂੰ ਦੱਸ ਸਕਦੇ ਹੋ। ਬਾਕੀ ਦੇ ਅਗਰ ਤੁਹਾਨੂੰ ਨਹੀਂ ਆਉਂਦੇ ਤੇ ਇਹ ਚਾਰ ਜਿਹੜੇ ਹੈਗੇ ਨੇ ਯਾਦ ਰੱਖਣੇ ਮੋਸਟਲੀ ਤੁਹਾਨੂੰ ਜ਼ਰੂਰੀ ਹੈ। ਕਹਿੰਦੇ ਮਨੁੱਖੀ ਭਾਵਾਂ ਨੂੰ ਕਲਾਤਮਕਤਾ ਦੇ ਨਾਲ ਪੇਸ਼ ਇਹ ਕਰਦੇ ਨੇ। ਕਈ ਭਾਵ ਇਹਨਾਂ ਦੁਆਰਾ ਪੇਸ਼ ਨਹੀਂ ਹੁੰਦੇ, ਉਹਨਾਂ ਨੂੰ ਅਸੀਂ ਚਿੱਤਰ ਅਭਿਨੈ ਦੇ ਦੁਆਰਾ ਪੇਸ਼ ਕਰਦੇ ਹਾਂ। ਕਿ ਇਹ ਚਾਰ ਜਿਵੇਂ ਉਹਨਾਂ ਨੇ ਦੱਸੇ ਨੇ ਭਰਤ ਮੁਨੀ ਦੇ ਮੁਤਾਬਿਕ, ਕਿ ਇਹ ਜਿਹੜੇ ਚਾਰ ਅਭਿਨੈ ਹੁੰਦੇ ਨੇ, ਇਹ ਹਰ ਇੱਕ ਤਰੀਕੇ ਦੇ ਜਿਹੜੇ ਭਾਵ ਹੁੰਦੇ ਨੇ ਉਹ ਪੇਸ਼ ਕਰ ਦਿੰਦੇ ਨੇ। ਤੇ ਜਦੋਂ ਇਹਨਾਂ ਤੋਂ ਇਹ ਚੀਜ਼ਾਂ ਨਹੀਂ ਪੇਸ਼ ਹੁੰਦੀਆਂ, ਤਾਂ ਉਹ ਚੀਜ਼ਾਂ ਅਸੀਂ ਚਿੱਤਰ ਅਭਿਨੈ ਦੇ ਦੁਆਰਾ ਪੇਸ਼ ਕਰਦੇ ਹਾਂ। ਪ੍ਰਾਕਿਰਤਿਕ ਜਗਤ ਦੇ ਜਿਹੜੇ ਦ੍ਰਿਸ਼ ਹੁੰਦੇ ਨੇ ਤੇ ਮਾਨਸਿਕ ਜਗਤ ਦੇ ਜਿਹੜੇ ਭਾਵ ਹੁੰਦੇ ਨੇ, ਉਹ ਇਸ ਦੇ ਥਰੂ ਪੇਸ਼ ਕੀਤੇ ਜਾਂਦੇ ਨੇ। ਫੋਰ ਐਗਜ਼ਾਮਪਲ, ਜਿਵੇਂ ਹੱਥ ਦੀਆਂ ਮੁਦਰਾਵਾਂ ਰਾਹੀਂ ਪ੍ਰਕਿਰਤੀ ਦੇ ਦ੍ਰਿਸ਼ਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਅੱਖਾਂ ਦੇ ਪੁਤਲੀਆਂ ਰਾਹੀਂ ਭਾਵਾਂ ਦੀ ਅਭਿਵਿਅਕਤੀ ਜਿਹੜੀ ਕੀਤੀ ਜਾਂਦੀ ਹੈ। ਸੰਕੇਤ ਇਸ਼ਾਰੇ ਰਾਹੀਂ ਕੀ ਹੁੰਦਾ ਵਾ, ਅਸੀਂ ਇਸ ਦੇ ਵਿੱਚ ਜਿਹੜੇ ਦਰਸ਼ਕ ਹੁੰਦੇ ਨੇ ਭਾਵ ਨੂੰ ਡਿਕੋਡ ਕਰਦੇ ਨੇ। ਇਹ ਚਿੱਤਰ ਅਭਿਨੈ ਹੁੰਦਾ ਹੈ। ਮਤਲਬ ਕਿ ਇਸ ਤਰੀਕੇ ਦਾ ਅਭਿਨੈ ਜਿਸ ਦੇ ਵਿੱਚ ਮਾਨਸਿਕ ਭਾਵ ਪਲੱਸ ਪ੍ਰਾਕਿਰਤਿਕ ਜਿਹੜੇ ਦ੍ਰਿਸ਼ ਹੁੰਦੇ ਨੇ ਉਹਨਾਂ ਨੂੰ ਪੇਸ਼ ਕੀਤੇ ਜਾਂਦੇ ਨੇ। ਪ੍ਰਾਕਿਰਤਿਕ ਦ੍ਰਿਸ਼ ਦਰਸਾਉਣ ਵਾਸਤੇ ਹੱਥਾਂ ਦੀਆਂ ਮੁਦਰਾਵਾਂ, ਮਾਨਸਿਕ ਭਾਵ ਦਾ ਹੀ ਜਿਹੜੇ ਹੁੰਦੇ ਨੇ ਭਾਵ ਉਹ ਅੱਖਾਂ ਤੇ ਪੁਤਲੀਆਂ ਦੇ ਥਰੂ ਆ ਜਾਂਦੇ ਨੇ। ਤੇ ਇਸ ਤੋਂ ਇਲਾਵਾ ਜਿਹੜੇ ਭਾਵ ਹੁੰਦੇ ਨੇ ਉਹਨੂੰ ਡਿਕੋਡ ਕਰਨ ਦਾ ਕੰਮ ਕੌਣ ਕਰਦਾ ਹੈ? ਜਿਹੜੇ ਦੇਖ ਰਹੇ ਹੁੰਦੇ ਨੇ। ਸਭ ਕੁਝ ਕਿੱਥੇ ਛੱਡ ਦਿੰਦੇ ਨੇ? ਦਰਸ਼ਕਾਂ ਦੇ ਉੱਤੇ, ਕਿ ਉਹ ਇਸ ਨੂੰ ਡਿਕੋਡ ਕਰਨ ਕੀ ਤੁਸੀਂ ਸਮਝਦੇ ਪਏ ਹੋ। ਨੈਕਸਟ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਨ੍ਰਿਤ ਅਭਿਨੈ। ਸਿੰਪਲ ਹੈ, ਨਾਚ ਜਿਹੜਾ ਹੁੰਦਾ ਵਾ ਉਸ ਰਾਹੀਂ ਭਾਵਾਂ ਦੀ ਅਭਿਵਿਅਕਤੀ ਉਹ ਇਸ ਦੇ ਵਿੱਚ ਆ ਜਾਂਦੇ ਨੇ। ਹੁਣ ਜਦੋਂ ਨ੍ਰਿਤ ਹੋਏਗਾ, ਸੰਵਾਦ ਉਸ ਦੇ ਵਿੱਚ ਕਾਹਦੀ ਗੱਲੋਂ ਕੰਮ ਆਉਣਗੇ? ਸੋ ਇਹ ਮੂਕ ਅਭਿਨੈ ਹੁੰਦਾ। ਮੂਕ ਅਭਿਨੈ ਪਤਾ ਹੈ ਨਾ, ਜਿਸ ਦੇ ਵਿੱਚ ਅਸੀਂ ਵਾਰਤਾਲਾਪ ਯੂਜ਼ ਨਹੀਂ ਕਰਦੇ। ਇਸ ਤੋਂ ਇਲਾਵਾ ਚਿਹਰੇ ਦੇ ਹਾਵ ਭਾਵ ਰਾਹੀਂ ਹੀ ਭਾਵਾਂ ਨੂੰ ਦਰਸ਼ਕਾਂ ਤੱਕ ਜਿਹੜਾ ਹੈਗਾ ਵਾ ਪਹੁੰਚਾਇਆ ਜਾਂਦਾ ਹੈ। ਹੁਣ ਤੁਸੀਂ ਦੇਖੋ, ਕਈ ਜਿਹੜੇ ਇਹੋ ਜਿਹੇ ਨਾਟਸ਼ਾਲਾਵਾਂ ਦੇ ਵਿੱਚ ਨਾ ਪੁਰਾਣੇ ਜਿਹੜਾ ਸ਼ਾਸਤਰੀ ਸੰਗੀਤ ਹੁੰਦਾ, ਉਹਦਾ ਨ੍ਰਿਤ ਅਭਿਨੈ ਕੀਤਾ ਜਾਂਦਾ ਹੈਗਾ ਵਾ, ਬਹੁਤ ਪੁਰਾਣੇ। ਅਤੇ ਇਹ ਤੁਹਾਨੂੰ ਉੱਥੇ ਜਿਹੜੇ ਤੁਹਾਡੇ ਹਿੰਦੀ ਦੇ ਵਿੱਚ ਹੁੰਦੇ ਆ ਨਾ, ਜਿਵੇਂ ਉਹਨਾਂ ਦੇ ਕਿਵੇਂ ਉਹ ਪੇਸ਼ ਕੀਤੇ ਜਾਂਦੇ ਆ ਵੱਖ ਵੱਖ ਨਾਚ ਵਗੈਰਾ, ਉਹ ਉੱਥੋਂ ਤੁਸੀਂ ਸਮਝ ਸਕਦੇ ਹੋ। ਇਸ ਤੋਂ ਇਲਾਵਾ ਅਗਰ ਇੱਧਰ ਸਾਈਡ ਦੇਖਿਆ ਜਾਵੇ ਤਾਂ ਸਾਡੇ ਕੋਲ ਗਿੱਧਾ, ਭੰਗੜਾ ਹੁੰਦਾ, ਖੁਸ਼ੀ ਦੇ ਭਾਵ ਅਸੀਂ ਉਹਦੇ ਵਿੱਚ ਪੇਸ਼ ਕਰਦੇ ਹਾਂ। ਸੋ ਇਹ ਐਗਜ਼ਾਮਪਲ ਅਸੀਂ ਇੱਧਰ ਦੀ ਲੈ ਸਕਦੇ ਹਾਂ। ਅੱਗੇ ਆਏ ਹੈਗੇ ਆ ਸਾਡੇ ਕੋਲ ਪ੍ਰਤੀਕਿਰਿਆਤਮਕ ਅਭਿਨੈ, ਜਦੋਂ ਇਸ ਦੇ ਵਿੱਚ ਪ੍ਰਤੀਕਿਰਿਆ ਕੰਮ ਕਰਦੀ ਹੈ। ਜਦੋਂ ਅਭਿਨੇਤਾ ਕੋਈ ਪ੍ਰਤੀਕਿਰਿਆ ਜ਼ਾਹਿਰ ਕਰੇ ਜਾਂ ਨਾ ਕਰੇ, ਉਹ ਇਸ ਅਭਿਨੈ ਦੇ ਵਿੱਚ ਆ ਜਾਂਦਾ ਹੈ। ਕਿਸੇ ਨੇ ਕੋਈ ਗੱਲ ਕਹੀ, ਮੈਂ ਅੱਗੋਂ ਕੋਈ ਵੀ ਪ੍ਰਤੀਕਿਰਿਆ ਦਿੱਤੀ ਜਾਂ ਮੈਂ ਨਹੀਂ ਦਿੱਤੀ, ਇਹ ਇਸ ਅਭਿਨੈ ਦੇ ਵਿੱਚ ਆਏਗਾ। ਮੂਕ ਅਭਿਨੈ ਵੀ ਨਾਟਕੀ ਸਮੱਸਿਆ ਨੂੰ ਸਮਝਣ ਦੇ ਵਿੱਚ ਮਦਦ ਕਰਦਾ ਹੈ। ਹੁਣ ਕਈ ਵਾਰੀ ਕੀ ਹੁੰਦਾ, ਤੁਹਾਨੂੰ ਬੜਾ ਗੁੱਸਾ ਆਉਂਦਾ ਹੈ, ਤੁਹਾਨੂੰ ਕੋਈ ਕੁਛ ਵੀ ਕੁਐਸਚਨ ਪੁੱਟ ਕਰਦਾ, ਤੁਸੀਂ ਉਸਨੂੰ ਕੁਛ ਵੀ ਜਵਾਬ ਨਹੀਂ ਦਿੰਦੇ, ਕੋਈ ਪ੍ਰਤੀਕਿਰਿਆ ਹੀ ਨਹੀਂ ਕਰਦੇ। ਮਤਲਬ ਤੁਸੀਂ ਉਸਨੂੰ ਦੱਸਦੇ ਪਏ ਹੋ, ਤੁਸੀਂ ਗੁੱਸਾ ਹੋ ਉਸ ਪਰਸਨ ਤੋਂ, ਉਸਨੂੰ ਆਪਣੇ ਆਪ ਸਮਝ ਆ ਜਾਂਦੀ ਹੈ। ਮਤਲਬ ਤੁਸੀਂ ਇੱਕ ਤਰੀਕੇ ਨਾਲ ਮੂਕ ਅਭਿਨੈ ਵੀ ਕਰਤਾ, ਪ੍ਰਤੀਕਿਰਿਆ ਜ਼ਾਹਿਰ ਵੀ ਨਹੀਂ ਕੀਤੀ। ਸੋ ਇਹ ਕੀ ਆ ਜਾਂਦਾ ਹੈਗਾ ਵਾ ਇਸ ਤਰੀਕੇ ਦੇ ਅਭਿਨੈ ਦੇ ਵਿੱਚ, ਜਦੋਂ ਸਟੇਜ ਦੇ ਉੱਤੇ ਇਸ ਤਰੀਕੇ ਦੇ ਨਾਲ ਕੋਈ ਕਿਸੇ ਨੂੰ ਕੁਐਸਚਨ ਪੁੱਟ ਕਰਦਾ ਜਾਂ ਕੁਛ ਉਸ ਤੋਂ ਪ੍ਰਤੀਕਿਰਿਆ ਦੀ ਮੰਗ ਕਰਦਾ, ਅੱਗੋਂ ਉਹ ਪ੍ਰਤੀਕਿਰਿਆ ਨਹੀਂ ਦਿੰਦੇ, ਤਾਂ ਇਹ ਉਸ ਪ੍ਰਤੀਕਿਰਿਆ ਜਿਹੜਾ ਹੈਗਾ ਵਾ ਅਭਿਨੈ ਦੇ ਵਿੱਚ ਚਲਾ ਜਾਂਦਾ ਹੈਗਾ ਵਾ। ਕਈ ਵਾਰੀ ਕੀ ਹੁੰਦਾ ਇਸ ਦੇ ਵਿੱਚ ਜਿਹੜਾ ਮੂਕ ਅਭਿਨੈ ਵੀ ਆ ਜਾਂਦਾ ਨਾ, ਕਿ ਉਹ ਵੀ ਇੱਕ ਇਸ ਪ੍ਰਕਾਰ ਦੇ ਜਿਹੜੀ ਸਮੱਸਿਆ ਹੁੰਦੀ ਆ ਉਹਨੂੰ ਸਮਝਣ ਦੇ ਵਿੱਚ ਹੈਲਪ ਹੁੰਦਾ ਹੈ। ਜਦੋਂ ਹੁਣ ਦਰਸ਼ਕ ਕੀ ਹੁੰਦੇ ਨੇ, ਉਸਨੂੰ ਖੁਦ ਬ ਖੁਦ ਪਤਾ ਲੱਗ ਜਾਂਦਾ ਕਿ ਇਹਨੇ ਕੋਈ ਪ੍ਰਤੀਕਿਰਿਆ ਜ਼ਾਹਿਰ ਹੀ ਨਹੀਂ ਕੀਤੀ, ਮਤਲਬ ਇਹ ਕੀ ਹੈਗਾ ਵਾ ਇਸ ਚੀਜ਼ ਦੇ ਵੱਲ ਇਹ ਹਾਂ ਵੀ ਨਹੀਂ ਭਰੀ, ਅਤੇ ਮਤਲਬ ਇਹ ਕੀ ਹੈਗਾ ਵਾ ਇਸ ਚੀਜ਼ ਦੇ ਨਾਲ ਸਹਿਮਤ ਹੀ ਨਹੀਂ ਗਾ। ਉਹਨੂੰ ਪਤਾ ਲੱਗ ਗਿਆ ਦਰਸ਼ਕਾਂ ਨੂੰ ਕਿ ਇਹਨੇ ਹਾਂ ਕੀਤੀ ਨਹੀਂ, ਮਤਲਬ ਇਹ ਸਹਿਮਤ ਨਹੀਂ ਹੈ। ਉਹਨਾਂ ਨੇ ਕੀ ਕਰ ਲਿਆ, ਉਸਨੂੰ ਆਪਣੇ ਆਪ ਡਿਕੋਡ ਕਰ ਲਿਆ। ਸੋ ਇਹ ਕੀ ਆਂਦਾ, ਮੂਕ ਅਭਿਨੈ ਦੇ ਵਿੱਚ ਵੀ ਆਉਂਦਾ। ਪ੍ਰਤੀਕਿਰਿਆ ਜਿਹੜੀ ਹੁੰਦੀ ਹੈ, ਕਈ ਵਾਰੀ ਸੰਕੇਤ ਦੇ ਥਰੂ ਵੀ ਦੇ ਦਿੱਤੀ ਜਾਂਦੀ ਹੈ, ਕਈ ਵਾਰੀ ਚਿਹਰੇ ਦੇ ਜਿਹੜੇ ਮੁਦਰਾਵਾਂ ਹੁੰਦੀਆਂ ਨੇ, ਹਾਵ ਭਾਵ, ਜਦੋਂ ਅਸੀਂ ਇਸ਼ਾਰਿਆਂ ਦੇ ਨਾਲ ਪ੍ਰਤੀਕਿਰਿਆ ਕਰਦੇ ਨੇ ਨਾ ਕਿਸੇ ਨੂੰ, ਸੋ ਇਸ ਦੇ ਵਿੱਚ ਇਹ ਚਲੀ ਜਾਂਦੀ ਹੈ। ਨੈਕਸਟ ਆ ਜਾਂਦਾ ਹੈਗਾ ਵਾ ਸਾਡੇ ਕੋਲ ਪਿੱਠਵਰਤੀ ਅਭਿਨੈ। ਸਟੇਜ ਤੋਂ ਪਿੱਛੋਂ ਹੋਂਦ ਅਖਤਿਆਰ ਜਿਹੜੀ ਕਰਦਾ ਹੈ, ਅਭਿਨੇਤਾ ਮੰਚ 'ਤੇ ਨਹੀਂ ਹੁੰਦਾ ਇਸ ਦੇ ਵਿੱਚ। ਇਹ ਇਸ ਤਰੀਕੇ ਦਾ ਪਿੱਠਵਰਤੀ ਅਭਿਨੈ ਹੁੰਦਾ ਹੈ ਕਿ ਸਟੇਜ ਦੇ ਉੱਤੇ ਨਹੀਂ ਹੁੰਦਾ, ਸਟੇਜ ਦੇ ਪਿੱਛੇ ਸਭ ਕੁਛ ਇਹ ਚੱਲਦਾ ਹੁੰਦਾ ਹੈ। ਸਾਰਾ ਕੁਝ ਜਿਹੜਾ ਦਰਸ਼ਕ ਹੁੰਦੇ ਨੇ, ਅਭਿਨੇਤਾ ਦੇ ਬੋਲਣ ਢੰਗ ਅਤੇ ਉਚਾਰਨ ਤੋਂ ਅੰਦਾਜ਼ਾ ਲਗਾਉਂਦੇ ਨੇ, ਉਹ ਸਟੇਜ ਦੇ ਉੱਤੇ ਨਹੀਂ ਹੁੰਦਾ। ਮੀਨਸ ਕੀ ਹੁੰਦਾ ਵਾ, ਸਭ ਕੁਛ ਪਿੱਛੋਂ ਹੀ ਆ ਰਿਹਾ ਹੁੰਦਾ ਆਵਾਜ਼, ਅਤੇ ਜਿਹੜੇ ਦਰਸ਼ਕ ਹੁੰਦੇ ਨੇ ਉਹ ਇਸ ਤਰੀਕੇ ਦੇ ਨਾਲ ਅੰਦਾਜ਼ਾ ਲਗਾਉਂਦੇ ਨੇ। ਅਗਰ ਛੋਟੀ ਬੱਚੀ ਬੋਲ ਰਹੀ ਹੈ ਤਾਂ ਉਹ ਸਮਝਣਗੇ ਕਿ ਇਹ ਕਿੰਨੇ ਸਾਲ ਦੀ ਬੱਚੀ ਹੈ, ਇਹ ਕੀ ਚੀਜ਼ ਦੀ ਮੰਗ ਕਰਦੀ ਪਈ ਹੈ ਜਾਂ ਕੀ ਕਹਿ ਰਹੀ ਹੈ। ਜੇਕਰ ਵੱਡੇ ਦਾ ਕੋਈ ਉਮਰ ਦਾ ਆਦਮੀ ਬੋਲ ਰਿਹਾ, ਤਾਂ ਉਹਨਾਂ ਨੂੰ ਖੁਦ ਅੰਦਾਜ਼ਾ ਲਗਾਉਣਾ ਪੈਣਾ ਹੈ ਕਿ ਇਹ ਕਿੰਨੇ ਤੋਂ ਕਿੰਨੇ ਦਾ ਉਮਰ ਦਾ ਜਿਹੜਾ ਪਰਸਨ ਹੈਗਾ ਹੈ, ਇਸ ਤਰੀਕੇ ਦੇ ਨਾਲ। ਅਤੇ ਜਿਸ ਤਰੀਕੇ ਨਾਲ ਉਹ ਬੋਲਚਾਲ ਦੀ ਬੋਲਦਾ ਪਿਆ ਹੈ, ਤਾਂ ਉੱਥੋਂ ਇਹ ਪਤਾ ਲੱਗੇਗਾ ਕਿ ਉਹ ਕੀ ਕਹਿ ਰਿਹਾ ਹੈ, ਜਾਂ ਪੇਂਡੂ ਹੈ ਜਾਂ ਸ਼ਹਿਰੀ ਹੈ, ਇਸ ਤਰੀਕੇ ਨਾਲ। ਮਤਲਬ ਸਭ ਕੁਝ ਦਰਸ਼ਕਾਂ ਦੇ ਉੱਤੇ ਹੁੰਦਾ ਹੈ, ਸਾਹਮਣੇ ਕੁਛ ਨਹੀਂ ਹੁੰਦਾ ਸਟੇਜ ਦੇ ਉੱਤੇ, ਪਿੱਛੇ ਸਭ ਕੁਛ ਚੱਲਦਾ ਹੁੰਦਾ ਹੈ। ਨੈਕਸਟ ਆ ਜਾਂਦਾ ਹੈਗਾ ਵਾ ਅੱਗੇ ਮੂਕ ਅਭਿਨੈ, ਜਿਸ ਦੇ ਵਿੱਚ ਪਹਿਲਾਂ ਦੱਸਿਆ ਸੀ ਕਿ ਹਾਵ ਭਾਵ ਸ਼ਬਦ ਕੁਛ ਨਹੀਂ ਹੁੰਦਾ, ਸਭ ਕੁਝ ਦਰਸ਼ਕ ਆਪਣੇ ਆਪ ਜਿਹੜੇ ਹੈਗੇ ਨੇ ਦੇਖਦੇ ਨੇ। ਇਸ ਦੇ ਨਾਲ ਕੀ ਹੁੰਦਾ, ਦਰਸ਼ਕਾਂ ਅਤੇ ਪਾਤਰਾਂ ਦੇ ਵਿੱਚ ਜਿਹੜਾ ਰਿਲੇਸ਼ਨ ਹੁੰਦਾ ਬੜੀ ਈਜ਼ੀ ਇੱਥੇ ਬਣ ਜਾਂਦਾ ਹੈ। ਇਸ ਤੋਂ ਇਲਾਵਾ ਨੈਕਸਟ ਆ ਜਾਂਦਾ ਸਾਡੇ ਕੋਲ ਵਾਚਿਕ। ਪਾਤਰਾਂ ਦੇ ਬੋਲ ਅਤੇ ਉਚਾਰਨ ਇਸ ਦੇ ਵਿੱਚ ਮੁੱਖ ਹੁੰਦਾ ਹੈ। ਵਾਚਿਕ ਦੇ ਵਿੱਚ ਕੀ ਹੁੰਦਾ ਵਾ? ਵਾਚਨਾ ਅਤੇ ਪਾਤਰ ਦੇ ਬੋਲ, ਸਭ ਕੁਝ ਸੰਵਾਦ ਇਹਦੇ ਵਿੱਚ ਯੂਜ਼ ਹੁੰਦਾ ਹੈ। ਉਚਾਰਨ ਦਾ ਆਧਾਰ ਕੀ ਹੁੰਦਾ ਹੈ? ਸਵਰ ਅਤੇ ਵਿਅੰਜਨ ਧੁਨੀਆਂ, ਮਤਲਬ ਕਹਿ ਸਕਦੇ ਹੋ ਸ਼ੁੱਧ। ਅਤੇ ਸ਼ਬਦਾਂ ਜਾਂ ਸੰਵਾਦਾਂ ਨੂੰ ਲੋੜ ਅਨੁਸਾਰ ਕੀ ਹੁੰਦਾ ਹੈ? ਇਸ ਦੇ ਵਿੱਚ ਉੱਚਾ, ਮੱਧਮ, ਨੀਵਾਂ ਕੀਤਾ ਜਾਂਦਾ ਹੈ। ਮਤਲਬ ਜਿੱਥੇ ਉੱਚੀ ਆਵਾਜ਼ ਦੀ ਗੱਲ ਕੀਤੀ ਜਾਂਦੀ ਆ, ਉੱਥੇ ਉਹ ਆਪਣੀ ਜਿਹੜੀ ਪਿੱਚ ਹੈਗੀ ਆ ਉਹ ਹਾਈ ਕਰ ਲੈਂਦਾ ਹੈ, ਜਿਵੇਂ ਗੁੱਸੇ ਦੇ ਵਿੱਚ, ਜਿੱਥੇ ਮੱਧਮ ਹੈ ਉਹ ਨੀਵੀਂ ਕਰ ਲੈਂਦਾ ਹੈ। ਵਿਆਕਰਨ ਦਾ ਇਸ ਦੇ ਵਿੱਚ ਜਿਹੜਾ ਕਰੈਕਟਰ ਨਿਭਾ ਰਿਹਾ ਹੁੰਦਾ ਹੈ, ਉਸਨੂੰ ਇੱਕ ਬਹੁਤ ਹੀ ਜ਼ਰੂਰੀ ਹੁੰਦਾ ਹੈ ਕਿ ਧਿਆਨ ਹੋਵੇ ਵਿਆਕਰਨ ਦਾ। ਉਹੀ ਆ ਜਾਂਦਾ ਨਾ ਕਿ ਜਿਸ ਵਿੱਚ ਸ਼ੁੱਧ ਹੋਵੇ ਸਭ ਕੁਝ। ਨੈਕਸਟ, ਬਸ ਇੰਨਾ ਹੀ ਸੀ। ਓਕੇ, ਫਿਰ ਅੱਜ ਇੰਨਾ ਹੀ ਵਾਚਿਕ ਅਭਿਨੈ ਦੇ ਵਿੱਚ ਇੱਥੋਂ ਤੱਕ। ਅੱਗੇ ਜਿਹੜਾ ਹੈਗਾ ਵਾ ਥੋੜ੍ਹੇ ਜਿਹੇ ਹੋਰ ਪੁਆਇੰਟ ਰਹਿ ਗਏ ਨੇ, ਤਾਂ ਇਸ ਦੇ ਵਿੱਚ ਕਲੀਅਰ ਕਰਕੇ ਫਿਰ ਅਸੀਂ ਜਿਹੜੇ ਹੈਗੇ ਨੇ ਮੇਨ ਲੇਖਕਾਂ ਵੱਲ ਚੱਲਾਂਗੇ ਜਿਹੜੇ ਨਾਟਕ ਦੇ ਵਿੱਚ। ਸੋ ਬਾਕੀ ਵੀਡੀਓ ਅੱਗੇ ਦੇਖਦੇ ਰਹੋ। Thank you.